ਬਿਲਡਿੰਗਾਂ ਦੇ ਗੇਟ ਨਾ ਜਮਾਂ ਪੁਰਾਣੇ ਡਿਜ਼ਾਈਨ ਦੇ ਵਿੱਚ ਆ। ਜਿਵੇਂ ਆਪਣੇ ਨਹੀਂ ਦਰਵਾਜ਼ੇ ਹੁੰਦੇ ਸੀਗੇ, ਉਸ ਡਿਜ਼ਾਈਨ ਦੇ ਵਿੱਚ ਹੀ ਇਹਨਾਂ ਦੇ ਦਰਵਾਜ਼ੇ, ਪੁਰਾਣੇ ਪੁਰਾਣੇ ਦਰਵਾਜ਼ੇ ਆ। ਇਹ ਵੀ ਮੈਂ ਇੰਡੀਆ ਰਹਿ ਕੇ ਨਾ ਕਦੇ ਆ ਤਵੇ ਵਾਲਾ ਜੁਗਾੜ ਨਹੀਂ ਦੇਖਿਆ ਸੀਗਾ, ਪਰ ਅੱਜ ਆ ਵੀ ਦੇਖ ਲਿਆ ਇੱਥੇ। ਇਹਦੇ ਵਿੱਚ ਨਾ ਤਵਾ ਲੱਗਦਾ ਹੁੰਦਾ। ਪੁਰਾਣਾ ਨੇ ਕਿਹਾ ਵੀ ਆਪਦੀ ਆਵਾਜ਼ ਆ ਜਿਹੜੀ ਉਹ ਥੋੜੀ ਘੱਟ ਰੱਖਿਓ। ਵਾਹ ਯਾਰ, ਗੋਰਿਆਂ ਦਾ ਚਰਚ ਪਹਿਲੀ ਵਾਰ ਦੇਖਿਆ ਮੈਂ ਗੋਰਿਆਂ ਦਾ ਚਰਚ ਅੱਜ। ਉਹ ਗੋਲਡ ਲੱਗਦਾ।
These brothers my guys, know that they fly, know that they ride or die.
Sat Sri ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸਵੀਡਨ ਦੀ ਸਭ ਤੋਂ ਪੁਰਾਣੀ ਸਿਟੀ, ਜਿਹੜੀ ਕਿ 12ਵੀਂ ਸਦੀ ਦੀ ਆ। ਉੱਥੇ ਲੈ ਕੇ ਚੱਲਦੇ ਆ ਗਮਲਾ ਸਤਾਨ, ਤੇ ਨਾਲ ਨਾਲ ਤੁਹਾਨੂੰ ਸਵੀਡਨ ਦੀ ਕੈਪੀਟਲ ਵੀ ਦਿਖਾਉਂਦੇ ਆ। ਆਓ ਫਿਰ ਨਾਲ ਨਾਲ ਲੈ ਕੇ ਚੱਲੀਏ ਜੀ। ਪਹੁੰਚ ਚੁੱਕੇ ਹਾਂ ਅਸੀਂ ਸਿਟੀ ਤੇ ਚੱਲਦੇ ਹਾਂ ਅੱਗੇ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਵਿਊ ਸਿਟੀ ਦਾ ਜੀ। ਚੱਲਦੇ ਹਾਂ ਸਿਟੀ ਦੇ ਵਿੱਚ ਨੂੰ। ਇਹ ਸਿਟੀ ਦੇ ਥੋੜਾ ਜਿਹਾ ਬਾਹਰ ਆ, ਮੇਨ ਸਿਟੀ ਦਾ ਸੈਂਟਰ ਆ ਜਿਹੜਾ ਉਹ ਅੱਗੇ ਆ। ਇਹਨਾਂ ਦੀਆਂ ਨਾ ਬਿਲਡਿੰਗਾਂ ਦਾ ਡਿਜ਼ਾਈਨ ਹੀ ਇੰਨਾ ਸੋਹਣਾ ਵਾ, ਬੰਦਾ ਤੁਰਿਆ ਜਾਂਦਾ ਬੋਰ ਹੀ ਨਹੀਂ ਹੁੰਦਾ, ਬਿਲਡਿੰਗਾਂ ਹੀ ਦੇਖਦਾ ਜਾਂਦਾ ਵਾ। ਚੱਲਦੇ ਹਾਂ ਅੱਗੇ ਵੱਲ ਨੂੰ, ਸਿਟੀ ਦੇ ਵਿੱਚ ਜਾਣਾ ਜਮਾ, ਹਲੇ ਸਿਟੀ ਤੋਂ ਕਾਫੀ ਪਿੱਛੇ ਆ। ਲਓ ਜੀ, ਪਹੁੰਚ ਚੁੱਕੇ ਆ ਸਿਟੀ ਆਪਾਂ। ਆ ਇੱਥੇ ਇੱਕ ਮਾਰਕੀਟ ਲੱਗਦੀ ਹੁੰਦੀ ਆ, ਪਰ ਅੱਜ ਇੱਥੇ ਦੁਕਾਨਾਂ ਬਹੁਤ ਜ਼ਿਆਦਾ ਘੱਟ ਆ। ਪਹਿਲਾਂ ਤਾਂ ਸੈਚਰਡੇ ਸੰਡੇ ਦਾ ਬਹੁਤ ਜ਼ਿਆਦਾ ਵੱਡੀ ਮਾਰਕੀਟ ਲੱਗਦੀ ਆ ਇੱਥੇ। ਜੋ ਵੀ ਪੁਰਾਣਾ ਸਰਾਣਾ ਸਮਾਨ ਹੁੰਦਾ ਸਾਰਾ ਇੱਥੇ ਕੁਝ ਵਿਕਦਾ ਵਾ। ਫਿਲਹਾਲ ਹਲੇ ਵੀ ਕਾਫੀ ਲੱਗੀਆਂ ਦੁਕਾਨਾਂ ਇੱਥੇ। ਇਹ ਆ ਗਏ ਆ ਸਿਟੀ ਦੇ ਵਿੱਚ। ਇਹ ਮੇਨ ਰੋਡ ਆ ਸਿਟੀ ਦਾ। ਕਿਆ ਡੈਕੋਰੇਸ਼ਨ ਕੀਤੀ ਇਹਨਾਂ ਨੇ। ਇਹ ਹਮੇਸ਼ਾ ਹੀ ਇਹਦੇ ਵਿੱਚ ਰਸ਼ ਰਹਿੰਦਾ, ਚਾਹੇ ਸੈਚਰਡੇ ਆ, ਸੰਡੇ ਆ, ਕੋਈ ਵੀ ਦਿਨ ਆ, ਸਾਰਾ ਦਿਨ ਹੀ ਇਹਦੇ ਵਿੱਚ ਇਦਾਂ ਹੀ ਰਸ਼ ਰਹਿੰਦਾ, ਰਾਤ ਤੱਕ ਇਦਾਂ ਹੀ ਚੱਲਦਾ ਰਹਿੰਦਾ ਇਹ। ਆ ਬਾਬਾ ਬੈਠਾ। ਇਹਦੇ ਵਿੱਚ ਵੀ ਨਾ ਉੱਪਰ ਦੇਖੋ, ਬਿਲਡਿੰਗਾਂ ਦੇ ਉੱਪਰ ਵੀ ਇਹਨਾਂ ਨੇ ਗ੍ਰੀਨਰੀ ਲਾਈ ਹੋਈ ਆ, ਬੇਲਾਂ ਚੜਾਈਆਂ ਹੋਈਆਂ ਵਾ ਉਹ ਪਰਾਂ ਤੱਕ। ਚੱਲਦੇ ਆ ਅੰਦਰ ਨੂੰ। ਇਹ ਵਾਲਾ ਏਰੀਆ ਮੇਨ ਏਰੀਆ ਇਹਦਾ, ਤੇ ਉਹ ਸਾਹਮਣੇ ਰਾਉਂਡ ਅਬਾਊਟ ਆ ਗਿਆ, ਉਹ ਸਾਹਮਣੇ ਸਟੇਸ਼ਨ ਆ ਗਿਆ ਇਹਦਾ, ਸਟਾਕਹੋਮ ਦਾ ਸਭ ਤੋਂ ਵੱਡਾ ਸਟੇਸ਼ਨ ਟੀ ਸੈਂਟਰਲ। ਇੱਥੇ ਚੱਲਦੀ ਆ ਟਰੈਮ। ਟਰੈਮ ਹਲੇ ਆਈ ਨਹੀਂ, ਉਹ ਆ ਰਹੀ ਆ ਵੀ ਟਰੈਮ ਵੀ ਆ ਗਈ ਆ, ਉਹ ਸਾਹਮਣੇ ਟਰੈਮ ਆ ਰਹੀ ਆ। ਲਓ ਜੀ, ਆ ਗਈ ਆ ਟਰੈਮ।
ਸਿਟੀ ਰਹਿ ਗਈ ਆ ਇੱਥੋਂ 200 ਮੀਟਰ ਰਹਿ ਗਈ ਆ ਜਿਹੜੀ ਸਿਟੀ ਆ gamlastan। ਤੇ ਬਹੁਤ ਜ਼ਿਆਦਾ ਟੂਰਿਸਟ ਬਹੁਤ ਜ਼ਿਆਦਾ ਆਏ ਹੋਏ ਆ ਯਾਰ, ਕਿਉਂਕਿ ਗਰਮੀਆਂ ਦਾ ਦਿਨ ਆ, ਛੁੱਟੀਆਂ ਦਾ ਦਿਨ ਆ, ਉਹਦੇ ਕਰਕੇ ਟੂਰਿਸਟ ਬਹੁਤ ਜ਼ਿਆਦਾ ਵਾ। ਤੇ ਚੱਲਦੇ ਆ, ਦਿਖਾਉਂਦੇ ਆ ਸਿਟੀ, ਸਭ ਤੋਂ ਪੁਰਾਣੀ ਸਿਟੀ gamlastan। ਮੋਸਟਲੀ ਟੂਰਿਸਟ ਆਉਂਦੇ ਆ, ਉਹ ਜਿਵੇਂ stockholm ਦੀਆਂ ਟੀ-ਸ਼ਰਟਾਂ ਵਗੈਰਾ ਹੋ ਗਈਆਂ ਜਾਂ ਸਵੀਡਨ ਦੇ ਝੰਡੇ ਹੋ ਗਏ, ਇਹ ਲੈ ਲੈਂਦੇ ਆ ਫਿਰ ਪਾਉਣ ਨੂੰ। ਉਹ ਸਾਹਮਣੇ ਆ ਗਿਆ ਗੇਟ ਸਿਟੀ ਦਾ, ਜਿੱਥੋਂ ਆਪਾਂ ਐਂਟਰ ਹੋਣਾ ਵਾ। ਮੇਰੇ ਖਿਆਲ ਨਾਲ ਦੋ ਗੇਟ ਆ। ਹਾਂ, ਉਹ ਤੋਂ ਪਹਿਲਾਂ ਇੱਕ ਆ ਪਾਣੀ ਵਾਲਾ ਪੁਲ ਆ ਗਿਆ। ਮੈਂ ਤਕਰੀਬਨ ਆਪਾਂ ਪਹੁੰਚ ਚੁੱਕੇ ਆ, ਬਸ ਉਹ ਇੱਕ ਗੇਟ ਪਾਰ ਕਰਨਾ ਵਾ, ਉਸ ਤੋਂ ਬਾਅਦ ਸਿਟੀ ਦੇ ਵਿੱਚ ਐਂਟਰ ਹੋ ਜਾਣਾ, ਓਲਡ ਸਿਟੀ ਦੇ ਵਿੱਚ। ਉਹ ਸਾਹਮਣੇ ਇਹਨਾਂ ਦਾ ਚਰਚ ਆ, ਉੱਧਰ ਵੀ ਜਾ ਕੇ ਆਉਣਾ। ਚਲੋ ਚੱਲਦੇ ਆ ਅੱਗੇ ਵੱਲ ਨੂੰ, ਐਂਟਰ ਹੁੰਨੇ ਆ ਸਿਟੀ ਦੇ ਵਿੱਚ। ਸਿਟੀ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਨਾ ਤੁਹਾਨੂੰ ਆਹ ਚੀਜ਼ ਦਿਖਾਉਣਾ ਵਾ। ਇਹ ਨਾ ਲਾਏ ਹੋਏ ਆ ਜਿੰਦੇ ਬਹੁਤ ਜ਼ਿਆਦਾ ਇਹਨਾਂ ਨੇ। ਇਹਨਾਂ ਦਾ ਮੰਨਣਾ ਵਾ ਕਿ ਜਦੋਂ ਆਪਾਂ ਜਿੰਦਾ ਲਾ ਕੇ ਇੱਥੇ ਚਾਬੀ ਪਾਣੀ ਦੇ ਵਿੱਚ ਸੁੱਟ ਦਿੰਦੇ ਆ ਤਾਂ ਵਿਸ਼ ਪੂਰੀ ਹੋ ਜਾਂਦੀ ਆ। ਥੋੜ੍ਹਾ ਜਿਹਾ ਅੰਧ ਵਿਸ਼ਵਾਸ ਇੱਥੇ ਵੀ ਹੈਗਾ ਵਾ, ਇਕੱਲੇ ਇੰਡੀਆ 'ਚ ਹੀ ਨਹੀਂ ਹੈਗਾ। ਆ ਹੋ ਗਏ ਆ ਐਂਟਰ ਆਪਾਂ, ਤੇ ਇੱਕ ਗੇਟ ਅੱਗੇ ਆ, ਉਹ ਪਾਰ ਕਰਨਾ ਵਾ। ਅੱਜ ਤਾਂ ਨਾ ਮੰਡੇ ਕਰਕੇ ਫੇਰ ਵੀ ਬਹੁਤ ਜ਼ਿਆਦਾ ਇੱਥੇ ਰਸ਼ ਘੱਟ ਆ, ਨਹੀਂ ਤਾਂ ਸੜਕ ਪੂਰੀ ਜ਼ਿਆਦਾ ਭਰੀ ਹੁੰਦੀ ਆ, ਪੂਰੀ ਸੜਕ ਆ। ਇਹਨਾਂ ਦਾ ਬਣਿਆ ਹੋਇਆ ਜੀ ਹਾਊਸ ਆਫ ਨੋਵੈਲਟੀ, ਇਹਦੇ ਵਿੱਚ ਇਹ ਰਿਕਾਰਡ ਰੱਖਦੇ ਆ। ਤੇ ਆ ਇਹਨਾਂ ਦਾ ਲਾਇਆ ਹੋਇਆ ਬੁੱਤ। ਚਲੋ ਚੱਲਦੇ ਆ ਅੱਗੇ ਚਰਚ ਵੱਲ। ਇਹਨਾਂ ਦੇ ਚਰਚ ਦਾ ਨਾ ਫਰੰਟ ਗੇਟ, ਕਿਆ ਬਿਲਡਿੰਗਾਂ ਬਣਾਈਆਂ ਹੋਈਆਂ ਯਾਰ। ਚਲੋ ਚੱਲਦੇ ਆ ਅਗਲੇ ਪਾਸੇ, ਜਮਾਂ ਓਲਡ ਗਲੀਆਂ ਦੇ ਵੱਲ। ਹੋਰ ਗੱਲ ਇਹ ਨਾ, ਸਵੀਡਨ ਦੇ ਲੋਕ ਸਾਈਕਲ ਨੂੰ ਇੰਨੀ ਕੁ ਜ਼ਿਆਦਾ ਪ੍ਰੈਫਰੈਂਸ ਦਿੰਦੇ ਆ ਨਾ, ਬਹੁਤ ਜ਼ਿਆਦਾ। ਡੈਨਮਾਰਕ ਦੇ ਹੋ ਗਏ, ਸਵੀਡਨ ਦੇ ਹੋ ਗਏ, ਨੀਦਰਲੈਂਡ ਦੇ ਹੋ ਗਏ, ਬਹੁਤ ਜ਼ਿਆਦਾ ਸਾਈਕਲ ਨੂੰ ਯੂਜ਼ ਕਰਦੇ ਆ, ਬਹੁਤ ਜ਼ਿਆਦਾ। ਸ਼ਾਮ ਨੂੰ ਜਦੋਂ ਛੁੱਟੀ ਹੁੰਦੀ ਆ, ਇੱਥੇ ਦੇਖਣ ਵਾਲੇ ਹੁੰਦੇ ਆ ਵੀ ਸਾਈਕਲਾਂ ਦੇ ਕਿੰਨਾ ਜ਼ਿਆਦਾ ਰਸ਼ ਹੁੰਦਾ ਵਾ। ਹੋ ਗਏ ਆਪਾਂ ਐਂਟਰ ਸਿਟੀ ਦੇ ਵਿੱਚ, ਸਵੀਡਨ ਦੀ ਸਭ ਤੋਂ ਪੁਰਾਣੀ Oldest city gamlastan। ਤੇ ਦਿਖਾਉਂਦੇ ਆ ਇੱਥੋਂ ਦੀਆਂ ਗਲੀਆਂ। ਵੈਸੇ ਨਾ ਇਹ ਕਈ ਥਾਵਾਂ ਤੇ ਮੈਂ ਦੇਖਿਆ ਵਾ, 13ਵੀਂ ਸਦੀ 'ਚ ਵੀ ਲਿਖਿਆ ਹੋਇਆ ਵੀ 13ਵੀਂ ਸਦੀ 'ਚ ਬਣੀ ਆ ਇਹ, ਪਰ ਐਕਚੁਅਲ ਦੇ ਵਿੱਚ ਇਹ 12ਵੀਂ ਸਦੀ ਦੇ ਵਿੱਚ ਬਣੀ ਆ। ਤੇ ਇੱਥੋਂ ਦੇ ਜਿਹੜੇ ਹੋਟਲ ਆ, ਉਹ ਵੀ ਮਤਲਬ ਤੁਹਾਨੂੰ ਉਵੇਂ ਦਾ ਫੀਲ ਕਰਾਉਂਦੇ ਆ ਵੀ ਤੁਸੀਂ 12ਵੀਂ ਸਦੀ ਦੇ ਵਿੱਚ ਰਹਿ ਰਹੇ ਹੋ, ਜਾਂ ਉੱਦਾਂ ਦਾ ਸਮਾਨ ਉਹਨਾਂ ਦਾ ਅੰਦਰ ਰੱਖਿਆ ਹੋਇਆ ਵਾ। ਇੱਦਾਂ ਦੀਆਂ ਇਹਦੀਆਂ ਗਲੀਆਂ ਅੰਦਰ, ਤੇ ਹਜੇ ਤਾਂ ਹੋਰ ਜ਼ਿਆਦਾ ਭੀੜੀਆਂ ਗਲੀਆਂ ਵਾ, ਇਹ ਤਾਂ ਬਹੁਤ ਜ਼ਿਆਦਾ ਖੁੱਲ੍ਹੀ ਆ, ਬਹੁਤ ਜ਼ਿਆਦਾ ਭੀੜੀਆਂ ਭੀੜੀਆਂ ਗਲੀਆਂ ਆਉਣੀਆਂ ਅੰਦਰ।
ਇਹ ਗਲੀਆਂ ਨਾ ਜਿਵੇਂ ਆਪਣੇ ਪੁਰਾਣੇ ਸਮੇਂ ਦੇ ਵਿੱਚ ਇੱਟਾਂ ਲੱਗੀਆਂ ਹੁੰਦੀਆਂ ਸੀਗੀਆਂ, ਉਸ ਟਾਈਪ ਦੀਆਂ ਵਾ। ਇਹ ਤਾਂ ਚਲੋ ਫੇਰ ਵੀ ਠੀਕ ਆ, ਥੋੜ੍ਹਾ ਜਿਹਾ ਅੱਗੇ ਜਾ ਕੇ ਦਿਖਾਉਣਾ ਵਾ। ਉਹ ਨਾ ਪੱਥਰ ਆ ਜਮਾਂ ਹੀ ਗਲੀਆਂ ਦੇ, ਵੱਡੇ ਵੱਡੇ ਪੱਥਰ ਹੀ ਚਿਣੇ ਹੋਏ ਆ ਉਹ। ਲਓ ਜੀ, ਹੁਣ ਪਹੁੰਚ ਚੁੱਕਿਆ ਜਮਾਂ ਸਿਟੀ ਦੇ ਸੈਂਟਰ ਦੇ ਵਿੱਚ। ਜਿਹੜੀ ਇਹ ਸਿਟੀ ਹੈ, ਇਹਦਾ ਮੇਨ ਸੈਂਟਰ ਆ ਜਿਹੜਾ ਇਹ ਆ। ਤੇ ਆ ਇਹਨਾਂ ਦਾ ਇੱਥੇ ਹੈਗਾ ਜੀ ਨੋਬਲ ਪ੍ਰਾਈਜ਼ ਮਿਊਜ਼ੀਅਮ, ਇੱਥੇ ਨੋਬਲ ਪ੍ਰਾਈਜ਼ ਦਿੰਦੇ ਆ ਇਹ। ਤੇ ਇੱਕ ਨਾ ਆਹ ਬਿਲਡਿੰਗਾਂ ਵਿੱਚ ਬਹੁਤ ਲੋਕ ਯਾਰ ਇਹਨਾਂ ਨੂੰ ਬਹੁਤ ਜ਼ਿਆਦਾ ਦੇਖਣ ਆਉਂਦੇ ਆ। ਆਹ ਜਿਹੜੀਆਂ ਤਿੰਨ ਬਿਲਡਿੰਗਾਂ ਨਾ, ਤੇ ਇਹਨਾਂ ਨੂੰ ਬਹੁਤ ਜ਼ਿਆਦਾ ਲੋਕ ਦੇਖਣ ਆਉਂਦੇ ਆ। ਚਲੋ ਚੱਲਦੇ ਆ ਅੱਗੇ ਗਲੀਆਂ ਦੇ ਵਿੱਚ ਤੇ ਦਿਖਾਉਂਦੇ ਆ ਤੁਹਾਨੂੰ ਗਮਲਾ ਸਤਾਨ ਦੀਆਂ ਗਲੀਆਂ। ਬਿਲਡਿੰਗਾਂ ਦੇ ਗੇਟ ਨਾ ਜਮਾਂ ਪੁਰਾਣੇ ਡਿਜ਼ਾਈਨ ਦੇ ਵਿੱਚ, ਜਿਵੇਂ ਆਪਣੇ ਨੀ ਦਰਵਾਜ਼ੇ ਹੁੰਦੇ ਸੀਗੇ, ਉਸ ਡਿਜ਼ਾਈਨ ਦੇ ਵਿੱਚ ਹੀ ਇਹਨਾਂ ਦੇ ਦਰਵਾਜ਼ੇ, ਪੁਰਾਣੇ ਪੁਰਾਣੇ ਦਰਵਾਜ਼ੇ ਆ। 38 ਨੰਬਰ ਆ ਇਹ ਬਿਲਡਿੰਗ ਦਾ ਦਰਵਾਜ਼ਾ, ਦੇਖੋ ਜਮਾਂ ਹੀ ਛੋਟਾ ਜਿਹਾ ਯਾਰ। ਆਪਾਂ ਇਹਨਾਂ ਦੀ ਇਹ ਸਾਰਾ ਆਰਟ ਨਾ ਹੱਥਾਂ ਨਾਲ ਕਰਦੇ ਆ ਇਹ। ਆ ਇਹਨਾਂ ਦਾ ਸੈਂਪਲ ਵੀ ਪਿਆ ਵਾ, ਪੱਥਰਾਂ ਦੇ ਉੱਪਰ ਇਹਨਾਂ ਨੇ ਆਰਟ ਕੀਤਾ ਹੋਇਆ ਵਾ। ਰੇਟ ਵੀ ਲਿਖਿਆ ਹੋਇਆ ਇਹਨਾਂ ਦਾ। ਅੰਦਰ ਚੱਲ ਕੇ ਦੇਖਦੇ ਆ ਹੋਰ ਕੀ ਕੀ ਆ। ਉਹਨਾਂ ਦਾ ਹੈਂਡਮੇਡ ਆ ਸਾਰਾ ਕੁਛ, ਹੱਥਾਂ ਨਾਲ ਇਹਨਾਂ ਨੇ ਆਪ ਕੀਤਾ ਹੋਇਆ ਆਰਟ। ਬਹੁਤ ਜ਼ਿਆਦਾ ਸੋਹਣਾ ਵਾ ਵਿੱਚ ਵਿੱਚ ਸਾਰਾ ਕੁਛ ਆਪ ਇਹਨਾਂ ਨੇ ਹੱਥੀਂ ਬਣਾਇਆ ਹੋਇਆ ਹੈ। ਜਿਹੜੀ ਬਿਲਡਿੰਗ ਆ, ਇਹਦਾ ਜਿਹੜਾ ਬੇਸ ਆ ਨਾ, ਜਿਹੜੇ ਪੱਥਰ ਆ, ਅਸੀਂ ਇੱਕ ਪੁੱਛਿਆ ਇੱਥੋਂ ਗੋਰੀ ਤੋਂ, ਉਹ ਕਹਿੰਦੇ ਵੀ ਆਹ ਜਿਹੜਾ ਵਾ ਨਾ, ਇਹ 16ਵੀਂ ਸਦੀ ਦਾ ਆਰਟ ਕੀਤਾ ਹੋਇਆ ਇਹ ਪੱਥਰ ਤੇ। ਤੇ ਬੇਸ ਵੀ ਉੱਦਾਂ ਦਾ ਹੀ ਖੜਾ ਵਾ, ਉੱਪਰ ਬਿਲਡਿੰਗ ਆ। ਤਾਂ ਛੋਟੇ ਛੋਟੇ ਗੇਟ ਆ ਬਿਲਡਿੰਗਾਂ ਦੇ ਆਹ ਵਾਲਾ, ਬਟ ਫੇਰ ਵੀ ਇਹਨਾਂ ਦੀ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਆ। ਗੋਰੇ ਨਾ ਪਸੰਦ ਕਰਦੇ ਇਹ ਚੀਜ਼ਾਂ ਨੂੰ, ਡੈਕੋਰੇਸ਼ਨ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ ਇਹ। ਆਹ ਛੋਟੇ ਛੋਟੇ ਪੱਥਰ ਲਾਏ ਹੋਏ ਆ। ਤੇ ਅੱਗੇ ਚੱਲਦੇ ਆ। ਹਰੇਕ ਬਿਲਡਿੰਗ ਦਾ ਬੇਸ ਨਾ ਪੱਥਰਾਂ ਦੇ ਸਿਰ ਤੇ ਹੀ ਖੜਾ ਵਾ। ਪਤਾ ਨਹੀਂ ਕਿੱਦਾਂ ਦਾ ਇਹਨਾਂ ਦਾ ਕੀਤਾ ਹੋਇਆ ਸਿਸਟਮ। ਆਪਾਂ ਜਾਣਾ ਵਾ ਇੱਧਰ ਨੂੰ ਜਾਣਾ। ਆਹ ਜਿਹੜੀ ਇਹਨਾਂ ਦੀ ਬਿਲਡਿੰਗ ਆ ਨਾ, ਇਹ ਚਰਚ ਆ, ਇਹ ਇਹਨਾਂ ਨੇ 1571 ਦੇ ਵਿੱਚ ਸ਼ੁਰੂ ਕੀਤਾ ਸੀ ਬਣਾਉਣਾ ਤੇ 1884 ਦੇ ਵਿੱਚ ਖਤਮ ਕੀਤਾ ਸੀਗਾ। ਬਹੁਤ ਵੱਡਾ ਉੱਚਾ ਚਰਚ ਆ ਇਹ ਜੀ। ਹੋ ਗਏ ਆਪਾਂ ਚਰਚ ਦੇ ਵਿੱਚ ਐਂਟਰ। ਉਹਨਾਂ ਨੇ ਕਿਹਾ ਵੀ ਆਪਦੀ ਆਵਾਜ਼ ਆ ਜਿਹੜੀ ਉਹ ਥੋੜ੍ਹੀ ਘੱਟ ਰੱਖਿਓ। ਵਾਹ ਯਾਰ, ਗੋਰਿਆਂ ਦਾ ਚਰਚ ਪਹਿਲੀ ਵਾਰ ਦੇਖਿਆ ਮੈਂ ਗੋਰਿਆਂ ਦਾ ਚਰਚ ਅੱਜ। ਉਹ ਗੋਲਡ ਲੱਗਦਾ ਮੈਨੂੰ, ਗੋਲਡ ਲੱਗਾ ਹੋਇਆ।
ਜੀ ਆ ਗਏ ਆਪਾਂ ਚਰਚ ਤੋਂ ਬਾਹਰ। ਅੰਦਰ ਨਾ ਬਹੁਤ ਕੁਝ ਦੇਖਣ ਵਾਲਾ ਸੀਗਾ ਯਾਰ, ਪੁਰਾਣਾ ਪੁਰਾਣਾ ਸਮਾਨ ਪਿਆ ਸੀ, ਪਰ ਉਹਨਾਂ ਨੇ ਵੀਡੀਓ ਬਣਾਉਣ ਤੋਂ ਮਨਾ ਕੀਤਾ ਹੋਇਆ ਸੀਗਾ ਅੰਦਰ। ਤੇ ਚੱਲਦੇ ਆਂ ਅਗਲੇ ਪਾਸੇ ਆਪਾਂ। ਸਿਟੀ ਦਾ ਦੂਜਾ ਪਾਸਾ ਆ ਗਿਆ ਵਾ। ਉਹ ਸਾਹਮਣੇ ਬਾਲਕੋਨੀ ਕਿੰਨੀ ਸੋਹਣੀ ਆ ਯਾਰ, ਬੈਠਣ ਨੂੰ ਬਣਾਇਆ ਹੋਇਆ ਇਹਨਾਂ ਨੇ। ਇਹਨਾਂ ਦੀਆਂ ਬਿਲਡਿੰਗਾਂ ਦਾ ਕਲਰ ਹੀ ਬਹੁਤ ਸੋਹਣਾ ਯਾਰ, ਕਲਰ ਹੀ ਕਲਰ ਕੰਬੀਨੇਸ਼ਨ ਨੂੰ ਮਸ਼ਹੂਰ ਹੈ ਇਹਨਾਂ ਦੀਆਂ ਬਿਲਡਿੰਗਾਂ ਇੱਥੇ। ਇਹ ਚਰਸਤਾ ਆ ਗਿਆ, ਚਰਸਤੇ ਦੇ ਵਿੱਚ ਖੜਾ ਇਸ ਟਾਈਮ ਮੈਂ। ਇੰਨੀ ਪੁਰਾਣੀ ਸਿਟੀ ਆ ਨਾ ਇਹ, ਓਨਾ ਪੁਰਾਣਾ ਹੀ ਇਹ 'ਚ ਸਮਾਨ ਪਿਆ ਵਾ। ਆਹ ਕਿਸੇ ਜਾਨਵਰ ਦੀ ਖਲ ਪਈ ਆ ਤੇ ਬਾਕੀ ਬਹੁਤ ਪੁਰਾਣਾ ਪੁਰਾਣਾ ਸਮਾਨ ਪਿਆ ਯਾਰ। ਦੁਕਾਨਾਂ ਇਹੋ ਜਿਹੀਆਂ ਵਿੱਚ ਤੁਹਾਨੂੰ ਬਹੁਤ ਦੇਖਣ ਨੂੰ ਮਿਲ ਜਾਣਗੀਆਂ। ਬਹੁਤ ਪੁਰਾਣਾ ਪੁਰਾਣਾ ਸਮਾਨ ਪਿਆ ਯਾਰ ਇਹਦੇ ਵਿੱਚ। ਇਹੋ ਜਿਹੀਆਂ ਦੋ ਤਿੰਨ ਸ਼ਾਪਾਂ ਪਿੱਛੇ ਛੱਡ ਕੇ ਆਏ ਹਾਂ ਅਸੀਂ। ਆਹ ਜਾਨਵਰਾਂ ਦੀਆਂ ਖੱਲਾਂ ਖੁੱਲਾਂ ਜਿਹੀਆਂ ਕਿਵੇਂ ਪਈਆਂ ਵਾ। ਤੇ ਆਹ ਮੈਨੂੰ ਇਹਨਾਂ ਦੀ ਚਿਮਨੀ ਲੱਗਦੀ ਆ। ਆਹ ਬਿਲਡਿੰਗ ਹੋਊਗੀ ਪਹਿਲਾਂ, ਇਹ ਚਿਮਨੀ ਹੋਊਗੀ। ਇਹਦੇ ਵਿੱਚ ਆਹ ਪਿੱਤਲ ਦੇ ਭਾਂਡੇ ਪਏ ਆ, ਤਾਂਬੇ ਦੇ ਪਏ ਆ ਵਿੱਚ। ਬਹੁਤ ਪੁਰਾਣਾ ਪੁਰਾਣਾ ਪਿਆ ਵਾ। ਆਹ ਸਿਸਟਮ ਵੀ ਮੈਨੂੰ ਪੁਰਾਣਾ ਹੀ ਲੱਗਦਾ। ਇਹ ਵੀ ਮੈਂ ਇੰਡੀਆ ਰਹਿ ਕੇ ਨਾ ਕਦੇ ਆਹ ਤਵੇ ਵਾਲਾ ਜੁਗਾੜ ਨਹੀਂ ਦੇਖਿਆ ਸੀਗਾ, ਪਰ ਅੱਜ ਆਹ ਵੀ ਦੇਖ ਲਿਆ ਇੱਥੇ। ਇਹਦੇ ਵਿੱਚ ਨਾ ਤਵਾ ਲੱਗਦਾ ਹੁੰਦਾ, ਪੁਰਾਣਿਆਂ ਨੂੰ ਤਾਂ ਪਤਾ ਹੋਊ, ਪਰ ਮੈਨੂੰ ਤਾਂ ਮੈਂ ਪਹਿਲੀ ਵਾਰ ਦੇਖਿਆ ਇਹ। ਉਹ ਇਹਦਾ ਜਿਹੜਾ ਹੈਂਡਲ ਜਿਹਾ ਉਹ ਤਵੇ 'ਤੇ ਰੱਖ ਦਿੰਦੇ ਸੀ, ਇਹਦੇ ਵਿੱਚੋਂ ਆਵਾਜ਼ ਨਿਕਲਦੀ ਸੀ ਫਿਰ। ਉਹਨੇ ਨਾ ਆਰਟ ਕੀਤਾ ਹੋਇਆ ਬਿਲਡਿੰਗ ਦਾ, ਗਮਲਾ ਸਤਾਨ ਕਹਿੰਦੇ ਪਹਿਲਾਂ ਐਂ ਦਾ ਸੀਗਾ, ਸਦੀਆਂ ਪਹਿਲਾਂ ਗਮਲਾ ਸਤਾਨ ਇੱਦਾਂ ਦਾ ਦਿਖਦਾ ਸੀਗਾ। ਕਿਸੇ ਟਾਈਮ ਇੱਥੇ ਚੱਲਦੀ ਹੋਊਗੀ ਚਿਮਨੀ, ਹੁਣ ਵੀ ਧੂੰਆਂ ਲੱਗਾ ਹੋਇਆ ਪੂਰਾ ਚਿਮਨੀ ਦਾ। ਖਿਡੌਣੇ ਬਹੁਤ ਪੁਰਾਣੇ ਪੁਰਾਣੇ ਪਏ ਆ ਯਾਰ। ਆਹ ਜਿਵੇਂ ਪਿਆ ਵਾ 1910 ਦਾ ਪਿਆ ਇਹ। ਆਹ ਚੀਜ਼ ਨਾ ਦਿਖਾਉਣੀ ਸੀਗੀ ਤੁਹਾਨੂੰ ਮੈਂ, ਇਹਨਾਂ ਦੀਆਂ ਗਲੀਆਂ ਜਿਹੜੀਆਂ ਇੱਥੋਂ ਹੁਣ ਆਹ ਸਟਾਰਟ ਹੋ ਗਈਆਂ। ਇਹ ਇਕੱਲੇ ਪੱਥਰ ਹੀ ਲਾਏ ਹੋਏ ਆ ਇਹ, ਤੇ ਉਵੇਂ ਦੇ ਉਵੇਂ ਹੀ ਪਏ ਆ ਪੱਥਰ ਹਜੇ ਤੱਕ ਇਹ। ਤੇ ਇਹਨਾਂ 'ਤੇ ਚੱਲਣਾ ਵੀ ਔਖਾ ਹੋ ਜਾਂਦਾ, ਸਾਈਕਲ ਤਾਂ ਕੀ ਚੱਲਣਾ ਇਹਨਾਂ 'ਤੇ। ਤੇ ਹਜੇ ਤੱਕ ਵੀ ਪਰ ਇਹ ਟੱਸ ਤੋਂ ਮੱਸ ਨਹੀਂ ਹੋਏਗੇ, ਪੱਥਰ ਉਵੇਂ ਦੇ ਉਵੇਂ ਆ। ਇਹ ਗਲੀਆਂ ਬਹੁਤ ਜ਼ਿਆਦਾ ਇਹਦੇ ਵਿੱਚ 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 ਤਾਂ ਗਲੀਆਂ ਠੀਕ ਆ, ਪਰ ਵਿੱਚ ਵਿੱਚ ਬਹੁਤ ਜ਼ਿਆਦਾ ਭੀੜੀਆਂ ਤੇ ਚੜ੍ਹਾਈ ਵਾਲੀਆਂ ਗਲੀਆਂ ਹੈਗੀਆਂ ਵਿੱਚ। ਜਿਵੇਂ ਆਹ ਵੀ ਉਹ ਪੱਥਰਾਂ ਦੇ ਸੇਮ ਪੱਥਰਾਂ ਵਰਗੀ ਹੋਈ ਆ ਇਹ। ਇਹਦੇ ਵਿੱਚ ਇਹ ਚੌਰਸ ਪੱਥਰ ਆ, ਪਰ ਉਖੜੇ ਇਹ ਵੀ ਬਹੁਤ ਜ਼ਿਆਦਾ ਹੋਏ ਆ। ਇੱਥੇ ਨਾ ਰੈਸਟੋਰੈਂਟ ਬਹੁਤ ਆ ਯਾਰ, ਜਿੰਨਾ ਛੋਟਾ ਇਹ ਉਨੇ ਜ਼ਿਆਦਾ ਰੈਸਟੋਰੈਂਟ ਆ, ਕਿਉਂਕਿ ਟੂਰਿਸਟ ਪਲੇਸ ਆ। ਉਹ ਸਾਹਮਣੇ ਸਮੁੰਦਰ ਆ ਗਿਆ। ਲਈ ਨਿਕਲ ਆਇਆ ਮੈਂ ਸਿਟੀ ਦੇ ਵਿੱਚੋਂ ਬਾਹਰ, ਤੇ ਵਿੱਚ ਨਾ ਬਹੁਤ ਜ਼ਿਆਦਾ ਸ਼ੋਪਾਂ ਬੰਦ ਸੀਗੀਆਂ, ਨਹੀਂ ਤਾਂ ਦਿਖਾਉਣੀਆਂ ਸੀਗੀਆਂ ਸ਼ੋਪਾਂ, ਕਿਉਂਕਿ ਮੈਂ ਉਹਨਾਂ ਨੂੰ ਦੇਖਣ ਆਇਆ ਸੀ, ਪਰ ਉਹ ਬੰਦ ਸੀਗੀਆਂ, ਜ਼ਿਆਦਾਤਰ ਸ਼ੋਪਾਂ ਵਿੱਚੋਂ ਬੰਦ ਸੀਗੀਆਂ। ਤੇ ਹੁਣ ਦਿਖਾਉਣਾ ਤੁਹਾਨੂੰ ਸਿਟੀ ਦਾ ਵਿਊ ਉੱਪਰੋਂ ਕਿੱਦਾਂ ਦੀ ਲੱਗਦੀ ਹੈ ਸਿਟੀ। ਉਹ ਸਾਹਮਣੇ ਜਾਣਾ ਮੈਂ, ਤੇ ਉੱਥੋਂ ਸਾਰੇ ਸਿਟੀ ਦਾ ਵਿਊ ਦਿਖਦਾ ਬਹੁਤ ਵਧੀਆ। ਤੇ ਚੱਲਦੇ ਹਾਂ ਆਪਾਂ ਉੱਪਰ ਵੱਲ ਨੂੰ। ਕਿ ਯਾਰ ਉਹ ਸਾਹਮਣੇ ਹੋਟਲ ਆ, ਉਹ ਵੀ 1647 ਦਾ ਬਣਿਆ ਹੋਇਆ, ਬਹੁਤ ਜ਼ਿਆਦਾ ਪੁਰਾਣਾ ਹੋਟਲ ਆ ਉਹ ਵੀ।
ਉਹ ਜੀ ਆ ਗਈ ਆ ਲਿਫਟ ਤੇ ਬਾਹਰ ਬਹੁਤ ਲੰਮੀ ਲਾਈਨ ਆ, ਦੇਖਦੇ ਆ ਕਦੋਂ ਵਾਰੀ ਆਉਂਦੀ ਆ। ਉਹ ਉੱਪਰ ਲੈ ਕੇ ਜਾਣਾ ਇਹਨੇ। ਫਾਈਨਲੀ ਆ ਗਿਆ ਮੈਂ ਉੱਪਰ ਤੇ ਉਹ ਰਹਿ ਗਈ ਉਹ ਸਿਟੀ ਜਿਹੜੀ ਮੈਂ ਹੁਣੇ ਹੁਣੇ ਘੁੰਮ ਕੇ ਆਇਆ ਵਾਂ ਸਾਹਮਣੇ। ਤੇ ਉੱਪਰੋਂ ਯਾਰ ਬਹੁਤ ਜ਼ਿਆਦਾ ਸੋਹਣਾ ਵਿਊ ਆ ਰਿਹਾ ਉੱਪਰੋਂ ਪੂਰੀ ਸਿਟੀ ਦਾ। ਇਹ ਦੂਜਾ ਪਾਸਾ ਆ ਗਿਆ ਸਿਟੀ ਦਾ, ਇੱਧਰ ਸਮੁੰਦਰ ਆ ਨਾਲ ਨਾਲ, ਉਹ ਸਾਹਮਣੇ ਬੋਟਿੰਗ ਪੁਆਇੰਟ ਆ ਗਿਆ, ਉੱਥੋਂ ਸਾਰੀਆਂ ਬੋਟਾਂ ਚੱਲਦੀਆਂ ਵਾ। ਲਈ ਮੈਂ ਆ ਗਿਆ ਸਿਟੀ ਦੇ ਵਿੱਚੋਂ ਬਾਹਰ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਮਿਸ ਕਰ ਗਿਆ ਕਿਉਂਕਿ ਵਿੱਚ ਬਹੁਤ ਸਾਰੀਆਂ ਸ਼ਾਪਸ ਬੰਦ ਸੀਗੀਆਂ। ਤੇ ਮਿਲਦੇ ਆ ਤੁਹਾਨੂੰ ਜਲਦੀ ਅਗਲੇ ਬਲੌਗ ਦੇ ਵਿੱਚ। ਜੇਕਰ ਮੇਰਾ ਬਲੌਗ ਵਧੀਆ ਲੱਗਿਆ ਤੁਹਾਨੂੰ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਜੀ, ਤਦ ਤੱਕ ਲਈ ਸਤਿ ਸ੍ਰੀ ਅਕਾਲ।
Oh, these brothers my guys, know that they fly, know that they ride or die.